ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੁਸੀਂ ਬਹੁਤ ਵਾਇਰਲ ਹੋਇਆ tractor ਦੇਖਿਆ ਹੋਊਗਾ ਨਾ YouTube ਤੇ, Instagram, Facebook ਤੇ, 5130 jhondeere ਦਾ ਬਹੁਤ ਵੱਡਾ tractor ਆ ਇਹ। ਇੰਡੀਆ ਦੇ ਵਿੱਚ ਪਹਿਲਾਂ 120 ਹਾਰਸ ਪਾਵਰ ਦਾ ਹੁੰਦਾ ਹੁੰਦਾ ਸੀ 6120 jhondeere ਦਾ, ਹੁਣ ਇਹਨਾਂ ਨੇ 5130 ਵੀ ਲਾਂਚ ਕੀਤਾ। ਤੇ ਇਹ ਮਾਨਸਾ ਏਜੰਸੀ ਦੇ ਵਿੱਚ ਅਸੀਂ ਦੇਖਣ ਆਏ ਸੀਗੇ। ਤੇ ਟਾਇਰਾਂ ਦੀ ਆਪਾਂ ਗੱਲ ਕਰਦੇ ਹਾਂ ਸਾਰਿਆਂ ਤੋਂ ਪਹਿਲਾਂ, ਨੀਚੋਂ ਹੀ ਟਾਇਰ ਵਾਹਵਾ ਹੀ ਵੱਡੇ ਨੇ। ਤੇ ਬਾਹਰਲੇ ਨੰਬਰ ਹੁੰਦੇ ਆ ਜਿਹੜੇ ਉਹ ਆਣੇ ਇਹਦੇ 540 65 R38 ਦਾ ਨੰਬਰ ਹੈਗਾ। ਮੰਨ ਕੇ ਚਲੋ ਅਲਾਇੰਸ ਦੇ ਟਾਇਰ ਆਏ ਨੇ। ਜਿਹੜੇ ਅਗਲੇ ਨੇ ਉਹ 480 65 R24 ਨੇ। ਅਗਲੇ ਵੀ ਟਾਇਰ ਬਹੁਤ ਵੱਡੇ ਨੇ, ਚੜਾਈ 'ਚ ਬਹੁਤ ਹੁੰਦੇ ਨੇ ਆਹ ਟਾਇਰ। ਆਹ ਦੇਖੋ, ਜਿਵੇਂ ਆਪਾਂ ਲਾਈਏ ਇੱਕ ਗਿੱਠ ਤੇ ਦੋ ਗਿੱਠ ਦੇ ਤਾਂ ਟਾਇਰ ਅਗਲੀ ਆ। ਤੇ ਪਿਛਲੇ ਵੀ ਤੁਹਾਨੂੰ ਦਿਖਾ ਦਿੰਨੇ ਹੈਗੇ, ਸਲੈਂਸਰ ਵੀ ਦਿਖਾਉਣੇ ਆ।
ਸਲੈਂਸਰ ਦਿਖਾ, ਸਲੈਂਸਰ।
ਤਿੰਨ ਗਿੱਠਾਂ ਦੇ ਯਾਰ ਪਿਛਲੇ ਹੋਣਗੇ। ਤੇ ਨਿੱਕਾ ਜਿਹਾ ਸਲੈਂਸਰ ਹੈ ਇਹਦਾ, ਦੇਖੋ ਹੈ ਬਾਹਲੀ ਵੱਡਾ।
ਸਲੈਂਸਰ ਦੇਖੀ।
ਤੇ ਇੰਜਨ ਦੀ ਵੀ ਆਪਾਂ ਗੱਲ ਕਰਦੇ ਹਾਂ, ਸਾਰਾ ਤੁਹਾਨੂੰ ਦਿਖਾਉਣੇ ਆ ਕਿੰਨੀ ਕੁ ਕੀ ਟੈਕਨੋਲੋਜੀ ਆਈ ਹੈ ਇਹਨਾਂ ਦੇ ਵਿੱਚ। ਸਾਰਿਆਂ ਤੋਂ ਪਹਿਲਾਂ ਨਾ ਤੁਹਾਨੂੰ ਇੱਕ ਚੀਜ਼ ਦਿਖਾਈਏ, ਇਹ ਫਰੰਟ ਤੋਂ ਵੀ ਕੰਮ ਕਰਦਾ ਕਿ ਜਿਵੇਂ ਫਰੰਟ ਤੇ ਫੋਰਨ ਦੇ ਵਿੱਚ ਰੂਟਾਵੇਟਰ ਵਗੈਰਾ ਚੱਲਦੇ ਆ, ਆਪਾਂ ਨੂੰ ਫਰੰਟ ਦੇ ਵਿੱਚ ਅਟੈਚਮੈਂਟ ਵਾਸਤੇ ਮਿਲ ਜਾਂਦਾ। ਆਹ ਪਤਾ ਨਹੀਂ ਕੀ ਹੈ ਯਾਰ। ਤੇ ਇੱਧਰ ਆਪਾਂ ਨੂੰ ਤੇਲ ਵਾਲੇ ਪਾਈਪਾਂ ਵਾਲਾ ਲੱਗਣ ਵਾਲਾ ਸਿਸਟਮ ਮਿਲ ਜਾਂਦਾ।
ਪਾਈਪਾਂ।
ਅੱਗੇ ਵੀ PTO ਮਿਲਦੀ ਆ ਕੰਪਨੀ ਫਿਟਡ, 1000 RPM ਵਾਲੀ ਆ PTO ਆ ਲਿਖੀ ਵੀ ਹੋਈ ਹੈਗੀ, ਤੇ ਆਪਣੇ ਪਿੱਛੇ ਨਹੀਂ 1000 ਵਾਲੀ ਆਉਂਦੀ। ਤੇ ਅੱਗੇ ਵੀ ਆਪਾਂ ਨੂੰ ਲਿੰਕਾਂ ਵਗੈਰਾ ਮਿਲਦੇ ਆ ਤੇ ਟਾਪ ਲਿੰਕ। ਤੇ ਬਹੁਤ ਹੀ ਇਹ ਮਤਲਬ ਜ਼ਿਆਦਾ ਹੀ ਫੀਚਰ ਵਾਲਾ tractor ਹੈਗਾ। ਤੇ ਇੱਕ ਐਂ ਲਾ ਲਓ ਜਿਵੇਂ jhondeere ਬ੍ਰਾਂਡ ਦੀ ਚੀਜ਼ ਬੰਨੀ ਬਣਾਈ ਆਉਂਦੀ ਹੁੰਦੀ ਹੈ ਨਾ, ਆਪਾਂ ਨੂੰ ਐਂ ਲੱਗਦਾ ਹੁੰਦਾ ਕਿ ਬ੍ਰਾਂਡ ਦਾ ਬ੍ਰਾਂਡ ਹੀ ਹੁੰਦਾ। ਸਾਰਿਆਂ ਤੋਂ ਵੱਡੀ ਗੱਲ ਇਹਦਾ ਜਿਹੜਾ ਟੈਂਕ ਹੈਗਾ 160 ਦਾ, 165 ਲੀਟਰ ਦਾ ਡੀਜ਼ਲ ਟੈਂਕ ਆ।
165 ਲੀਟਰ ਦਾ।
ਤੇ ਥੱਲੇ 'ਚ ਯੂਰੀਆ ਪੈਂਦੀ ਹੈ, ਇਹ 'ਚ ਉਹ ਨਹੀਂ ਪੈਂਦਾ ਡੀਜ਼ਲ। ਜੇ ਮੇਰੇ ਵੀਰ ਨੇ ਕਿਸੇ ਨੇ ਲੈ ਲਿਆ ਧਿਆਨ ਰੱਖਿਓ। ਤੇ ਇੱਧਰ ਆਪਾਂ ਦਿਖਾਵਾਂਗੇ CRD tractor ਹੁੰਦੇ ਨੇ, ਇਹਨਾਂ ਦੇ ਵਿੱਚ 75 ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਯੂਰੀਆ ਜ਼ਰੂਰੀ ਹੁੰਦਾ। ਤੇ ਇੱਕ ਜਿਹੜੀ ਖਾਸੀਅਤ ਨਾ, ਇਹ tractor ਚਾਸੀ ਤੇ ਬਣਿਆ ਹੋਇਆ ਹੈਗਾ। ਤੁਹਾਨੂੰ ਚਾਸੀ ਦਿਖਾਉਣੀ ਇਹਦੀ ਸਾਰੀ, ਪਿੱਛੋਂ ਫੇਰ ਦਿਖਾਵਾਂਗੇ ਤੁਹਾਨੂੰ। ਸਾਰਾ tractor ਇਹ ਚਾਸੀ ਤੇ ਬਣਿਆ ਹੋਇਆ। ਆਹ ਦੇਖੋ, ਆਹ ਚਾਸੀ ਜਾਂਦੀ ਹੈ, ਪਿੱਛੇ ਜਾਂਦੀ ਆ, ਅਟੈਚਮੈਂਟ ਜਾ ਕੇ ਉਹਦੇ ਨਾਲ ਹੋ ਜਾਂਦੀ ਐ ਪਿੱਛੇ। ਨਿੱਕੇ ਨਿੱਕੇ ਪਾਰਟਸ ਨੇ ਜਿਹੜੇ ਕਿ ਸਮਝੋਂ ਬਾਹਰ ਨੇ ਸਾਡੇ ਤਾਂ। ਬਾਹਲੀ ਤਕੜੀ ਚੀਜ਼ ਹੈ ਇਹ। ਸ਼ੋਅ ਵੀ ਤੁਹਾਨੂੰ ਖੋਲ ਕੇ ਦਿਖਾਵਾਂਗੇ। ਦੇਖੋ ਨਿੱਕਾ ਜਿਹਾ ਸੈਲਫ ਲੱਗਿਆ, ਕੋਈ ਇਦਾਂ ਨਹੀਂ ਹੈਗਾ ਕਿ ਐਡਾ tractor ਆ ਬਾਹਲਾ ਵੱਡਾ ਸੈਲਫ ਲੱਗਿਆ ਹੋਊਗਾ। ਇਹੀ ਤਾਂ ਟੈਕਨੋਲੋਜੀ ਹੁੰਦੀ ਹੈਗੀ ਜਿਹੜੀ ਆਮ ਕੰਪਨੀ ਆਪਣੀ ਕਾਪੀ ਨਹੀਂ ਕਰ ਸਕਦੀਆਂ। ਅੰਦਰੋਂ ਵੀ ਤੁਹਾਨੂੰ ਦਿਖਾਉਣੇ ਇਹ ਸਾਰਾ। ਉੱਤੋਂ ਪਹਿਲਾਂ ਤੁਸੀਂ ਕੈਬਿਨ ਵਗੈਰਾ ਦੇਖੋ, ਬਹੁਤ ਸੋਹਣਾ ਡਿਜ਼ਾਈਨ ਕੀਤਾ ਗਿਆ ਯਾਰ jhondeere ਦੁਆਰਾ। ਇਹਦਾ ਕੀਮਤ ਵੀ ਦੱਸਾਂਗੇ ਆਪਾਂ ਐਂਡ ਤੇ, ਕੀਮਤ ਕਿੰਨੀ ਹੈ ਇਹਦੀ। ਇਹ ਸਾਰਿਆਂ ਤੋਂ ਵੱਡਾ ਸਵਾਲ ਹੁੰਦਾਗਾ ਕਿ ਯਾਰ tractor ਲੈ ਤਾਂ ਲਈਏ, ਕੀਮਤ ਕਿੰਨੀ ਕੁ ਹੋਊ ਇਹਦੀ, ਹੈ ਨਾ। ਕੀਮਤ ਤਾਂ ਤੁਹਾਨੂੰ ਦਿਖਾ ਦਾਂਗੇ। ਆਹ ਦੇਖੋ ਬੰਦੇ ਤੇ ਜਿੱਡਾ ਟਾਇਰ ਆ, ਕਹਿੰਦਾ ਕਹੋਂ ਦਾ ਗੱਭਰੂ ਆ ਇਹ ਸਾਡੇ ਪਿੰਡ ਦਾ, ਇਹਦੇ ਵੀ ਉੱਤੋਂ ਦੀ ਆ। ਉਹ ਤੇਰੇ ਭਾਨੂੰ ਦਾ ਮੱਥੇ 'ਚ ਵੱਜਿਆ ਸੀ। ਹੁਣ ਅੰਦਰ ਬਹਿ ਕੇ ਦੇਖਦੇ ਆ ਦੇਖੋ, ਦੇਖ ਤਾਂ ਲਵਾਂਗੇ ਪਰ ਸਮਝ ਕੁਛ ਨਹੀਂ ਹੋਣਾ। ਸੀਟ ਬੜੀ ਘੈਂਟ ਆ ਮੈਨੂੰ ਨਹੀਂ, ਮੈਨੂੰ ਲੱਗਦਾ ਉਹੀ ਹੈ ਜਿਹੜੀ ਏਅਰ ਵਾਲੀ ਹੁੰਦੀ ਹੈ ਨਾ
ਸੀਟ ਤਾਂ ਐ ਲੱਗਦਾ ਜਿਵੇਂ ਕਾਰ ਚ ਫੋਰਚੂਨਰ ਚ ਨਹੀਂ, ਮੈਂ ਜਿਵੇਂ ਬੈਠ ਕੇ ਪਤਾ ਉਹ ਲਾ ਦਿੰਦਾ।
ਮਿੱਤਰੋ, ਦੂਜੀ ਹੈ ਮੈਨੂੰ ਲੱਗਦਾ ਇਹ ਪ੍ਰੈਸ਼ਰ ਵਾਲੀ ਸੀਟ। ਆਹ ਦੇਖੋ, ਸਾਰਾ ਇੱਧਰ ਫੀਚਰ ਦਿੱਤੇ ਹੁੰਦੇ ਅੱਗੇ ਪਿੱਛੇ ਉੱਤੇ, ਇਲੈਕਟ੍ਰੋਨਿਕ ਸੀਟ ਆ ਸਾਰੀ
ਪ੍ਰੈਸ਼ਰ ਵਾਲੀ ਹੈ। ਕੈਬਨ ਏਸੀ ਦੀ ਹੈ।
ਹੈ।
ਲੱਕ ਕੋਈ ਕੈਬਨ ਲਾ ਲੈ, ਕੈਬਨ ਏਸੀ ਆਈ ਜਾਂਦੀ ਹੈ।
ਹਾਂ, ਕੈਬਿਨ ਦੀ ਰੀਸ ਨਹੀਂ ਹੋ ਸਕਦੀ, ਮੈਨੂੰ ਨਹੀਂ ਲੱਗਦਾ ਕੋਈ ਕਰੂ। ਬਹੁਤ ਕੁਝ ਦਿੱਤਾ ਹੋਇਆ। ਹੁਣ ਆਪਾਂ ਇੱਕ ਪਾਸੋਂ ਸ਼ੁਰੂ ਕਰਦੇ ਹਾਂ, ਹਾਈ ਵਾਲਾ ਕੁਛ ਹੈ, ਕੀ ਦੱਸੀਏ। ਪਹਿਲਾਂ ਤਾਂ ਇਹ 'ਚ ਸੀਟ ਮਿਲ ਜਾਂਦੀ ਹੈ ਆਪਾਂ ਨੂੰ, ਸਪੇਅਰ ਸੀਟ ਹੈ ਨਾ।
ਇਹਦੇ ਮੀਟਰ ਦੇਖੀ, ਜਿਹੜੇ ਮੀਟਰ ਚਲਾ ਕੇ ਦੇਖ, ਮੈਂ ਮੀਟਰ ਚਲਾ ਕੇ ਦੇਖੇ ਸੀ ਬਾਲਾ।
ਉਹ ਤੇਰੀ ਭੈਣ ਨੂੰ, ਆਹ ਦੇਖੋ, ਇਹ ਤਾਂ ਹੋਰ ਹੀ ਸਿਸਟਮ ਬੰਦ ਹੀ ਕਰਦੀ ਹੈ। ਤੇ ਇੱਧਰ ਜਾਂਦੇ ਆਹ ਹੈਂਡ ਬ੍ਰੇਕ ਹੋਣਾ ਨਾ ਉਨੀ, ਆਹ ਹੈਂਡ ਬ੍ਰੇਕ ਆ ਗਏ ਇਹਦੇ।
ਹੂੰ।
ਤੇ ਪਿੱਛੋਂ ਦੀ ਆਪਾਂ ਗੱਲ ਕਰੀਏ, ਵਾਈਪਰ ਦਿੱਤੇ ਹੋਏ ਆ, ਆਹ ਸਕਰੀਨ ਜੀ ਦਿੱਤੀ ਹੋਈ ਹੈਗੀ ਪਿੱਛੇ, ਤੇ ਇੱਥੋਂ ਖੁੱਲੂਗਾ ਇਹ ਪਿੱਛੋਂ ਜੀ। ਤੁਹਾਨੂੰ ਦਿਖਾਇਆ ਤਾਂ ਤੁਸੀਂ ਘਰੇ ਭੱਜੋਗੇ। ਇੱਧਰ ਏਸੀ ਉਸੀ ਆਪਾਂ ਨੂੰ ਪੂਰਾ ਵਿੱਚ ਹੀ ਮਿਲਦਾ, ਕੋਈ ਆਫਟਰ ਮਾਰਕੀਟ ਨਹੀਂ। ਆਹ ਸਨਸ਼ੇਡ ਜੇ ਦਿੱਤੇ ਹੋਏ ਐ, ਜੇ ਧੁੱਪ ਧੁੱਪ ਪੈਂਦੀ ਆ ਲਾ ਲਿਓ।
ਇੱਕ ਤਾਂ
ਤੇ ਅੱਗੇ ਵੀ ਇੱਕ ਵਾਈਪਰ ਦਿੱਤਾ ਹੋਇਆ ਹੈਗਾ। ਹੁਣ ਆਪਾਂ ਗੱਲ ਕਿੱਥੋਂ ਸ਼ੁਰੂ ਕਰੀਏ? ਇੱਥੋਂ ਕਰ ਲੈਂਦੇ ਆ। ਇੱਧਰ ਦਿੱਤਾ ਠੰਡੇ ਵਾਲਾ, ਗਰਮ ਵਾਲਾ, ਏਸੀ ਸਾਰੇ ਕੰਟਰੋਲ ਦਿੱਤੇ ਨੇ ਹਨਾ।
ਆਹ ਏਸੀ ਆ, ਮਿਊਜ਼ਿਕ ਸਿਸਟਮ ਆ ਗਿਆ ਉਹ।
ਇੱਧਰ ਮਿਊਜ਼ਿਕ ਸਿਸਟਮ ਆ ਗਿਆ ਤੇ ਇਹਦੇ ਵਿੱਚ ਵੀ ਹਵਾ ਹੁਵਾ ਵਾਲਾ ਆ ਗਿਆ ਸਾਰਾ। ਇਹ ਯਾਰ ਹੁਣ ਸੁੱਚਾਂ ਸਾਨੂੰ ਪਤਾ ਨਹੀਂ ਲੱਗਦਾ ਕਾਹਦੀਆਂ ਨੇ ਹਨਾ, ਤੁਹਾਨੂੰ ਪਤਾ ਹੋ ਜੇ ਇਹਦਾ।
ਆ ਤਾਂ ਉਹ ਹੈ ਜਿਵੇਂ ਹੱਥ ਧੋ ਕੇ, ਮਤਲਬ ਵੀ ਆਹ ਉਹ ਹੈ ਹੀਟ।
ਆਈ ਅੱਛਾ ਪਾ ਐ ਐਡਾ ਕੰਮ ਭਾ ਪੂਫ ਵਾਲਾ ਵਿੱਚ ਆ ਗਿਆ।
ਹਾਂ, ਭਾਫ ਵਾਲਾ। ਹੋਰ।
ਤੇ ਯਾਰ ਕੀ ਆਖੀ ਯਾਰ, ਆਹ ਦੇਖੋ ਯਾਰ, ਆਹ ਲਿੰਕ ਵਾਲੀਆਂ, ਆਹ ਪਤਾ ਲੱਗ ਗਿਆ ਸਾਨੂੰ ਹਨਾ, ਆਹ ਤਾਂ ਲਿੰਕ ਵਾਲੀਆਂ।
ਹਾਂ, ਆ ਰੇਸ ਹੈ, ਆ ਰੇਸ
ਅੱਛਾ, ਆਹ ਰੇਸ ਆ ਨਿੱਕ ਯਾਰ, ਆਹ ਬੜੀ ਘੈਂਟ ਆ ਨਾ। ਆਹ ਰੇਸ ਆ, ਆਹ ਮੈਨੂੰ ਲੱਗਦਾ ਹਾਈ ਲੋ ਆ ਯਾਰ।
ਹੈ।
ਆਹ ਮੈਨੂੰ ਲੱਗਦਾ ਉਹ ਰੇਸ਼ ਘਟਾਉਣ ਵਧਾਉਣ ਵਾਲਾ, ਕਈ ਵਾਰ ਪੁਆਇੰਟਾਂ ਤੋਂ ਆਪਾਂ ਰੇਸ਼ ਘਟਾਉਣੀ ਵਧਾਉਣੀ ਹੁੰਦੀ ਆ, ਉਹ ਆ।
ਹਾਂ ਹਾਂ।
ਆਹ ਵੀ ਮੈਨੂੰ ਲੱਗਦਾ ਲਿਫਟ ਦੇ ਕੰਟਰੋਲ ਹੁੰਦੇ ਨਾ, ਜਿਵੇਂ ਇੰਨੀ ਕੁ ਲਿਫਟ ਚੱਕਣੀ ਆ ਇੰਨੀ ਕੁ, ਉਹ ਇਦਾਂ ਦੇ ਕੰਟਰੋਲ ਇਹ ਤੇ ਹੁੰਦੇ ਆ।
ਹੋਰ
ਇਹ ਗੇਅਰ ਵੀ ਦਿਖਾਉਣੇ ਆ।
ਆ ਗੇਅਰ ਦਿਖਾ ਪਹਿਲਾਂ ਸਭ ਤੋਂ।
ਤੇ ਜਿਹੜਾ ਆਹ ਸਿਸਟਮ ਆ ਨਾ ਇਹਦਾ, ਇਹ ਉਹ ਆ ਕਿ ਇੱਕੋ ਦਮ ਉੱਤੇ ਚੱਕ ਕੇ ਫੇਰ ਉੱਥੇ ਹੀ ਸਿੱਟ ਦੂਗਾ ਲਿਫਟ। ਇੱਥੋਂ ਥੋੜ੍ਹੀ ਥੋੜ੍ਹੀ ਕੰਟਰੋਲ ਕਰਨੀ, ਜਿਵੇਂ ਥੋੜ੍ਹੀ ਥੋੜ੍ਹੀ ਉੱਤੇ ਕਰਨੀ ਆ।
ਆ ਪੀਟੀਓ ਗੇਅਰ ਆ ਗਿਆ।
ਕਿਹੜਾ ਆਹ?
ਹਾਂ, 540।
ਆਹ ਭੈਣ ਚੋ, ਆਹ 540 ਆ ਗਿਆ, ਆਹ 1000 ਆ ਗਿਆ, ਇਹ 540 ਇਕੋਨਮੀ ਆ ਗਿਆ।
ਨਹੀਂ ਨਹੀਂ, 540। ਹਾਂ, 540।
ਘੱਟ ਸਪੀਡ ਤੇ ਜਿਹੜਾ ਫੁੱਲ ਚੱਕਰ ਕਰ ਦੂਗਾ।
ਹੂੰ।
ਇਹ ਵੀ ਪਤਾ ਨਹੀਂ ਯਾਰ, ਇਹ ਵੀ PTO ਵਾਲਾ ਸਿਸਟਮ ਆ, ਇਹ ਵੀ PTO ਵਾਲਾ ਸਿਸਟਮ ਆ। ਤੇ ਇੱਧਰ ਆ ਗਏ ਬਈ ਕੰਟਰੋਲ ਇਹਦੇ ਹੋਰ ਆ ਗਏ, ਇੱਧਰ USB ਵਗੈਰਾ। ਆਹ ਵਾਈਪਰ ਦਾ ਕੰਟਰੋਲ ਆ ਗਿਆ, ਆਹ ਤਾਂ ਵਾਈਪਰ ਆ ਪਿਛਲਾ, ਆਹ ਆ ਗਿਆ ਚਾਰਜਿੰਗ ਪੋਰਟ ਇਹਦਾ।
ਗੇਅਰ ਆ ਗਏ ਉਹ। ਹੂੰ ਹੂੰ।
ਤੇ ਇੱਥੇ ਜੇ ਬੀੜੀ ਬੂੜੀ ਪੀ ਕੇ ਰੱਖਣੀ ਆ, ਹੋਰ ਹੀ ਰੱਖ ਦਿਓ ਤੁਸੀਂ। ਆਹ ਦਿੱਤਾ ਹੋਇਆ ਦੇਖੋ।
ਬੀੜੀ ਨਹੀਂ, ਸਿਗਰਟ।
ਹਾਂ, ਸਿਗਰਟ ਮਹਿੰਗੇ, ਪਰ ਬੀੜੀ ਕੌਣ ਪੀਊਗਾ ਇਹ 'ਚ। ਤੇ ਉਹ ਤੋਂ ਬਾਅਦ ਬਈ ਆਹ ਆ ਗਿਆ ਨਾ ਕੰਟਰੋਲ ਆ ਗਏ ਇਹਦੇ। ਹੁਣ ਇੱਕ ਅੱਗੇ ਵੀ PTO ਆ, ਇਹਦੇ ਪਿੱਛੇ ਵੀ PTO, ਉਹਨਾਂ ਦੇ ਕੰਟਰੋਲ ਆ ਗਏ। ਇਹ ਜਦੋਂ ਆਪਾਂ ਲੈ ਲਿਆ ਮੈਂ ਉਦੋਂ ਸਮਝਾਉਂਗਾ ਤੁਹਾਨੂੰ, ਹਜੇ ਨਹੀਂ ਸਮਝਾਉਂਦਾ। ਇਹਦੇ ਗੇਅਰ ਵਗੈਰਾ ਆ ਗਏ। ਹੁਣ ਆਪਾਂ ਗੱਲ ਕਰਦੇ, ਇੱਕ ਗੇਅਰ ਆ ਸੀ A B C D, ਪਤਾ ਨਹੀਂ ਕਾਹਦਾ।
ਗੇਅਰ ਹੀ ਬਾਲੇ ਵੱਡੇ ਆ, ਸਿਸਟਮ ਬਾਹਲਾ ਤਗੜਾ।
ਮੈਨੂੰ ਲੱਗਦਾ 5 ਦਿਨ ਤਾਂ ਗੇਅਰ ਸਮਝਣ ਤੇ ਲੱਗ ਜੂ ਇਹਦੇ।
ਨਾ ਆਪ ਸਮਝ ਨਹੀਂ ਆਉਂਦਾ, ਕਿਹੜੇ ਕਹਿੰਦੇ ਆਪਣੇ ਤਾਂ ਮਿਸਤਰੀ ਨਹੀਂ ਹੈਗਾ ਇਹਦਾ।
ਸਹੀ ਗੱਲ ਆ ਬਾਈ, ਮੁੜਕਾ ਵਾਲਾ ਆਈ ਜਾਂਦਾ ਵਿੱਚ ਚਲਾਉਣੇ ਸੀ।
ਵਿੱਚ ਬਈ ਇਹਦਾ ਆ ਗਿਆ ਗੇਅਰ, ਹੁਣ ਪਾਰਕਿੰਗ A B C ਤੇ D gear ਆ ਗਿਆ ਨਾ।
ਆ ਗੇਅਰ ਦੇ ਆ ਬ੍ਰੇਕ ਆ ਗਏ ਨਾਲ ਹੀ ਪੀ ਆ ਦੇ।
ਕਿੱਥੇ ਆ? ਹਾਂ, ਆ ਪਾਰਕਿੰਗ ਵਾਲੇ ਦੇ ਬ੍ਰੇਕ ਜਿਹੜੇ jhondeere ਦੀ ਆਉਂਦੇ ਹੈਗੇ। ਇੱਧਰ ਵੀ ਬਈ ਇਹਨਾਂ ਨੇ ਦਿੱਤਾ ਹੋਇਆ ਹੈਗਾ ਹਾਈ ਲੋ, ਇੱਧਰ ਦਿੱਤਾ ਹੋਇਆ ਹੈਗਾ ਹਨਾ। ਤੇ ਆਹ ਇਹਦਾ ਕਲੱਚ ਹੈਗਾ, ਇੱਕ ਬਟਨ ਤੇ ਹੁੰਦੇ ਜਿਵੇਂ JCB ਦੇ।
ਹੂੰ ਹੂੰ ਹੂੰ
ਆਹ ਇਹਦੀ ਇੱਧਰ ਰੇਸ਼ ਆ ਗਈ, ਰੇਸ਼ ਬੜੀ ਘੈਂਟ ਆ ਯਾਰ। ਬ੍ਰੇਕ ਬਰੂਕ ਆ ਗਏ ਪੂਰੇ ਸਿਸਟਮ, ਕਲੱਚ ਚਲੋ ਹੈ ਇਹਦਾ ਬੜਾ ਰੈਲਾ ਓਏ, ਕਲੱਚ ਬੜਾ।
ਯਾਰ ਗੱਡੀ ਜਿਹੋ ਜਿਹੀ ਗੱਡੀ ਚਲਾ ਲਈ, ਜਿਹੋ ਜਿਹਾ tractor ਚਲਾ ਲੈ।
ਮੈਂ ਲੱਗਦਾ ਗੱਡੀ ਤੋਂ ਵੀ ਵੱਧ ਕੰਫਰਟੇਬਲ ਐਂ ਲੱਗਦਾ ਯਾਰ ਨਾ, ਅੱਗੇ ਢਾਲ ਜੀ 'ਚ ਬੈਠੇ ਆਂਗੇ। tractor ਹੈ ਵੀ ਬਹੁਤ ਵੱਡਾ ਪਰ ਲੱਗਦਾ ਵੀ ਨਹੀਂ ਬਾਹਲਾ ਵੱਡਾ ਹਨਾ, ਅੰਦਰ ਬੈਠੇ ਨਿੱਕਾ ਲੱਗਦਾ, ਕੰਟਰੋਲ ਕਰਨਾ ਬਹੁਤ ਸੌਖਾ ਹੈ tractor.
ਹੂੰ ਹੂੰ
ਲੈ ਲਿਓ ਇੱਕ ਵਾਰੀ। ਤੇ ਚਾਬੀ ਇਹਨੂੰ ਨਹੀਂ ਲਾ ਕੇ ਦਿਖਾਈ ਯਾਰ ਮੀਟਰ ਜੇ ਇਹਦੇ
ਚਾਬੀ ਨਹੀਂ ਲਾਉਂਦੇ ਆਪਾਂ, ਇਹ ਸਟਾਰਟ ਹੋ ਗਿਆ ਮੁੜ ਕੇ ਕੰਧ ਟੱਪ ਜੂ।
ਚਾਬੀ। ਸਹੀ ਗੱਲ ਆ ਬਾਈ, ਉਹ ਉੱਥੋਂ ਦੀ ਟੱਪ ਲੱਤੜ ਦਾਂਗੇ ਸਾਰਿਆਂ ਨੂੰ। ਪਰ ਤੁਹਾਨੂੰ ਦਿਖਾ ਦਿੰਨੇ ਇੱਧਰ ਆਹ ਸਿਸਟਮ ਆ, ਆਹ ਇੰਡੀਕੇਟਰ ਆ ਗਏ ਇਹਦੇ, ਆਹ ਉਹ ਆ ਸ਼ਟਲ ਸ਼ਿਫਟ ਦਾ ਇਲੈਕਟ੍ਰੋਨਿਕ ਹੋਊਗਾ ਮੈਨੂੰ ਲੱਗਦਾ ਇਹ, ਇਦਾਂ ਆੜ ਉੜ ਨਾ ਜਾਵੇ, ਆਪਾਂ ਤਾਂ ਪੰਗੇ ਲੈਂਦੇ ਕਦੇ ਭਜਾ ਦੇਣ ਸਾਨੂੰ ਉਰੋਂ ਬਾਈ।
ਹੂੰ ਹੂੰ
ਇਧਰੋਂ ਚਾਬੀ ਲੱਗਦੀ ਇਹਦੇ, ਚਾਬੀ ਦੇਖ ਲਓ ਉਰੇ ਲੱਗਦੀ, ਸਾਨੂੰ ਦਿਖਾਉਣੀ ਭੁੱਲ ਗਏ ਪਹਿਲਾਂ। ਉਸ ਤੋਂ ਬਾਅਦ ਇਧਰੋਂ ਆ ਗਏ ਤੇ ਲਾਈਟਾਂ ਦੇ ਕੰਟਰੋਲ, ਵਾਈਪਰ ਦਾ ਕੰਟਰੋਲ ਆ ਗਿਆ। ਤੇ ਇੱਧਰ ਨਿੱਕੇ ਨਿੱਕੇ ਕੰਟਰੋਲ ਬਈ, ਬਹੁਤ ਚੀਜ਼ਾਂ ਆ ਜਾਂਦੀਆਂ jhondeere ਦੇ ਵਿੱਚ।
ਬਾਲੀ ਟੈਕਨੋਲੋਜੀ
ਨਹੀਂ ਰੀਸ ਕਰਦਾ ਨੋਨੀ ਕੋਈ, ਅਸੀਂ ਵੀ ਨਹੀਂ ਕਰਦੇ, ਜਿਹੜਾ ਕਰੂਗਾ ਝੁੱਗਾ ਜੋੜੀ ਕਰਾਊਗਾ। ਹੁਣ ਅਸੀਂ ਬਾਹਰ ਨਿਕਲਦੇ ਹਾਂ, ਬਾਹਰ ਹਵਾ ਵੱਧ ਆ।
ਆਈ ਦੇਖੀ, ਐ ਲੱਗਦਾ ਜਿਵੇਂ ਫੋਰਚੂਨਰ ਦੀ ਟਾਕੀ ਡਾ ਦੀ ਹੁੰਦੀ ਆ।
ਗਰਮ ਹੁਣ ਆ। ਹਾਂ, ਚਾਬੀ ਕੱਢ ਲੈ, ਕਦੂਰੀ ਭੁੱਲ ਜੇ ਕੋਈ ਲੈ ਕੇ ਭੱਜੇ। ਹੁਣ ਪਿੱਛੋਂ ਦਿਖਾਉਣੇ ਆ ਤੁਹਾਨੂੰ ਸਿਸਟਮ ਹਨਾ। ਪਿੱਛੋਂ ਹੁਣ ਤੁਸੀਂ ਹੈਰਾਨ ਹੋ ਘੰਟਾ ਦਾ ਪਹਿਲਾਂ ਦੇਖ ਕੇ ਕੀ ਸਿਸਟਮ ਆ ਇਹ। ਟਾਇਰ ਟੂਰ ਤੁਸੀਂ ਦੇਖ ਲਓ ਕਿ ਇੱਥੋਂ ਆਪਾਂ ਉਰੋਂ ਲੱਗ ਜਾਂਦੇ ਹਾਂ ਦਿਖਾਉਣ। ਨਿੱਕੀਆਂ ਨਿੱਕੀਆਂ ਤੁਸੀਂ ਚੀਜ਼ਾਂ ਸਮਝਣ ਤੋਂ ਬਾਹਰ ਹੋ ਜਾਣਗੀਆਂ, ਸਾਡੇ ਵੀ ਇਹਨਾਂ ਤੁਹਾਡੇ ਵੀ। ਮੋਟਾ ਮੋਟਾ ਦਿਖਾ ਦਿੰਨੇ। ਇਹ ਤਾਂ ਮੈਨੂੰ ਲੱਗਦਾ ਉਹਦੇ ਵਾਲਾ ਵਾਈਪਰ ਵਾਲਾ ਪਾਣੀ ਪੂਣੀ ਹੁੰਦਾ ਜਿਹੜਾ ਨਾ, ਉੱਥੇ ਨੰਬਰ ਪਲੇਟ ਲੱਗੂਗੀ।
ਹੂੰ
ਆ ਲਾਈਟਾਂ ਵੀਰੇ ਪੂਰੀਆਂ ਦਿੱਤੀਆਂ, ਇਹ ਨਹੀਂ ਹੈਗਾ ਨਾ ਨੋਨੀ ਕਿ ਲਾਈਟਾਂ ਲਾਉਣੀਆਂ ਪੈਣਗੀਆਂ ਬਾਅਦ ਚ।
ਹੂੰ
ਤੇ ਇੱਧਰ jhondeere ਦਾ ਲੋਗੋ ਆਇਆ ਤੇ ਇੱਧਰ ਲਿਫਟ ਦਾ ਕੰਟਰੋਲ ਆ ਗਿਆ, ਇਲੈਕਟ੍ਰੋਨਿਕ ਆ ਸਾਰਾ ਇੱਧਰ। ਕੈਬਨ ਹਾਂ
ਲਾ ਕੇ ਦੇਖੀ, ਮੰਨ ਲਾ ਵੀ ਹੋਰ ਹੀ ਮੈਨੂੰ ਜਾਲੀ ਜਿਹਾ ਲੱਗਦਾ ਨਾ, ਕੈਬਨ ਲਾ ਕੇ ਮਗਰਾਟ ਜੇ ਛੋਟੇ ਜਿਹੇ ਲੱਗਦੇ ਹਨਾ।
ਹਾਂ,
ਆਹ ਦੇਖੀ, ਸਾਰਾ ਕਵਰ ਕਰਿਆ
ਸਹੀ ਗੱਲ ਆ ਸਾਰਾ ਇਹਨਾਂ ਵੀ। ਇਹ ਫਾਈਬਰ ਦੇ ਆ ਸਾਰੇ, ਪਤਾ ਨਹੀਂ ਲੋਹੇ ਦੇ ਆ। ਹੁਣ ਇੱਥੋਂ ਲੱਗਦੇ ਆ ਯਾਰ। ਆਣਾ ਕੀ ਹੁੰਦਾ ਸੀਗਾ ਪਹਿਲਾਂ ਜਦੋਂ ਆਪਾਂ ਲੈਂਦੇ ਹੁੰਦੇ ਸੀਗੇ tractor, ਬਹੁਤ ਦਿੱਕਤਾਂ ਆਉਂਦੀਆਂ ਹੁੰਦੀਆਂ ਸੀ ਨਾ ਪਿੱਛੇ ਖੜ ਕੇ। ਹੁਣ ਇਹ ਜਿਹੜੇ ਪਿੱਛੇ ਸਾਰੇ ਕੰਟਰੋਲ ਇਹਨਾਂ ਨੇ ਉਰੋਂ ਦੇ ਤੇ, ਜਿਵੇਂ ਇਕੱਲਾ ਬੰਦਾ ਵਿਦੇਸ਼ਾਂ 'ਚ ਤੁਸੀਂ ਦੇਖੀ ਹੋਊਗਾ ਪਾਉਂਦਾ, ਉਹ ਚੀਜ਼ਾਂ ਹੋ ਗਈਆਂ। ਉਰੇ ਲਿਫਟ ਵਾਲੇ ਜੈਕ ਆ ਗਏ ਹਨਾ।
ਆਪਣੇ ਉਰੇ ਆਪਣੇ ਇੰਪਲੀਮੈਂਟ ਹੀ ਨਹੀਂ ਹੈਗੇ ਏਡੇ।
ਕਪੈਸਿਟੀ ਇਹਦੀ ਯਾਰ ਨਹੀਂ ਹੈਗੇ, ਕਦੇ ਵੀ ਨਹੀਂ ਆਉਂਦੇ ਐਡੇ ਐਡੇ ਤਾਂ। ਤੇ
ਲਿੰਕਾਂ ਦੀ ਐਡਜਸਟੇਬਲ ਪਹਿਲਾਂ ਜਾਂ jhondeere ਦੀ ਟੈਕਨੋਲੋਜੀ ਆ ਦੇ।
ਸਾਨੂੰ ਨਹੀਂ ਆਹ ਦੇਖੋ ਉਰੋਂ ਚੱਕਾਂਗੇ, ਆਹ ਕੀ ਹੋ ਗਿਆ?
ਉਹ ਨਿਕਲਦੀ ਨਹੀਂ ਆਪਾਂ ਨੂੰ।
ਨਹੀਂ ਨਿਕਲੂਗੀ। ਆਹ ਦੇਖੋ, ਉਰੇ ਉਰੇ ਸੈੱਟ ਕਰ ਲਈ ਨਿੱਕੀ ਜੀ ਕਿੱਲੀ ਤੇ ਕਿੰਨਾ ਡਿਪੈਂਡ ਕਰਦੀ ਹੈ ਚੀਜ਼।
ਹੁਣ ਦੇ
ਐਡਜਸਟੇਬਲ ਆ ਗਈਆਂ, ਫੁੱਲ ਚੱਕੀਆਂ ਹੋਈਆਂ ਨੇ। ਹੁਣ ਦੇਖੋ ਤੁਸੀਂ, ਆਹ ਪੰਪ ਐਡੇ ਐਡੇ ਲੱਗੇ ਹੋਏ ਨੇ, ਮੈਨੂੰ ਲੱਗਦਾ ਤਾਂ ਦੋ ਤਿੰਨ tractor ਚੱਕ ਲਏ ਇਕੱਠੀ। ਇੱਕ jhondeere ਦੀ ਜਿਹੜੀ ਇਹਨਾਂ ਦੇ ਦੂਜੀ ਹੁੱਕ ਨਹੀਂ ਪੈਂਦੀ ਹੁੰਦੀ, ਆਹੀ ਹੁੱਕ ਆਉਂਦੀ ਹੁੰਦੀ ਆ। ਆਹ ਹਾਂ ਠੀਕ ਆ, ਅੱਛਾ ਆਪਣੇ ਇੱਧਰ ਹੀ ਲਿਆ,
ਬੇਲਰ ਵਾਸਤੇ ਲੈਤਾ ਬਾਈਆਂ ਨੇ ਸਪੈਸ਼ਲ ਆਪਣੀ ਲੈਤਾ ਇਹ, ਮੰਨ ਲਓ ਝਨੀਰ 'ਚ ਹੀ ਲੈਤਾ।
ਠੀਕ ਆ, ਫਿਰ ਤਾਂ ਮਾਣ ਵਾਲੀ ਗੱਲ ਹੋ ਗਈ ਯਾਰ ਇਹ ਤਾਂ।
ਹਾਂ, ਝਨੀਰ 'ਚ ਲੈਤਾ ਆਪਣੇ 1.5 ਕਰੋੜ ਦਾ ਤਾਂ ਬੇਲਰ ਆਇਆ ਬਾਈਆਂ ਦਾ।
ਆ 1.5 ਕਰੋੜ ਦਾ ਬੇਲਰ ਤੇ ਉਹੀ ਉਹ ਜਿਹੜਾ ਬੜਾ ਜੋ ਹਾਲੈਂਡ ਮਗਰ ਚਲਾਉਂਦੇ ਲੋਕ ਉਹ।
ਹਾਂ। jhondeere ਦਾ, jhondeere ਦਾ ਬੇਲਰ।
ਅੱਛਾ, jhondeere ਦੀ ਬੇਲਰ ਆ।
ਹੂੰ
ਇਹਦੇ ਟੂਟੀਆਂ ਵੀ ਅੰਦਰਾਂ ਨੂੰ ਨਹੀਂ। ਦੇਖੋ PTO ਤਾਂ ਤੁਸੀਂ ਕਮਾਲ ਹੀ ਮੰਨੋਗੇ, 130 ਹਾਰਸ ਪਾਵਰ ਦਾ, ਮੈਨੂੰ ਲੱਗਦਾ PTO ਦੀ 115 ਤਾਂ ਹੋਊਗੀ, 115 20 ਇੰਨੀ ਤਾਂ ਇਹਦੀ PTO ਹੋਊਗੀ।
ਹੂੰ
ਬਾਕੀ ਹੈਵੀ ਆ ਯਾਰ ਨੋਨੀ, ਮੈਨੂੰ ਲੱਗਦਾ ਜੇ ਆਪਾਂ ਨੂੰ ਕੁਝ ਖੋਲਣਾ ਪੈ ਗਿਆ ਬੰਦੇ ਤੋਂ ਤਾਂ ਖੁੱਲਦਾ ਨਹੀਂ, ਮਿਸਤਰੀ ਵੀ ਇਹਦਾ ਤਾਂ ਬਾਹਰੋਂ ਹੀ ਆਉਂਦਾ ਹੋਊ।
ਐਕਸਪੋਰਟ ਹੋਊਗਾ ਜੀ,
ਇੱਥੇ ਵੀ ਤੁਸੀਂ ਤੂੜੀ ਵਾਲੀਆਂ ਟਰਾਲੀਆਂ ਲਾ ਸਕਦੇ ਹੋ, ਜਿਵੇਂ 1 2 3 4 5 6, 6 ਤਾਂ ਆਹ ਨੇ। ਆਹ ਪਤਾ ਨਹੀਂ ਕੀ ਆ, ਆਹ ਵੀ ਉਹਦੇ ਵਾਲੀ ਹੋਊਗਾ।
ਸਮਝ ਤੋਂ ਬਾਹਰ ਹੈ ਕੰਮ।
ਸਮਝ ਤੋਂ ਬਾਹਰ ਆ। ਮੈਂ ਤੁਹਾਨੂੰ ਸਮਝਾਉਂਗਾ, ਮੈਂ ਲੈਣਾ ਇੱਕ ਅੱਧੇ ਦਿਨ ਚ ਇਹ, ਤੇ ਫਿਰ ਸਮਝਾਉਂ ਤੁਹਾਨੂੰ। ਇੱਥੋਂ ਕੰਟਰੋਲ ਵਗੈਰਾ ਹੁੰਦੇ ਨੇ ਯਾਰ, ਇਹ 'ਚ ਵੀ ਕੁਝ ਪੈਂਦਾ, ਇਹ 'ਚ ਵੀ ਕੁਝ ਪੈਂਦਾ ਯਾਰ। ਜੇ ਨਹੀਂ
ਕਿੰਨੇ ਸਾਲ ਕਿਸ਼ਤਾਂ ਭਰੂ ਜੇ ਬੰਦਾ ਇਹ ਲੈ ਲਿਆ?
ਬੰਦਾ ਇਹ ਕਹਿੰਦੇ jhondeere ਵਾਲੇ ਕਿਰਾਂ tractor ਲੈ ਜਾਓ, ਕਿਸ ਤੋਂ ਤੁਹਾਡੇ ਪੋਤੇ ਤੱਕ ਲਵਾਂਗੇ ਅਸੀਂ, ਇਹ ਸਿਸਟਮ ਹੈ ਇਹਦਾ। ਪਰ ਇੰਨਾ ਮਹਿੰਗਾ ਵੀ ਨਹੀਂ, ਜਿਵੇਂ ਉਹ ਇੱਕ ਹਾਲੈਂਡ ਦੇਖਦੇ ਹੁੰਦੇ ਆਪਾਂ ਬਾਹਰਲਾ, ਉਹ 1.5 ਕਰੋੜ ਦਾ ਨਾ।
82 82 83 ਲੱਖ ਦੇ। ਕੀਮਤ ਦਾ ਨਹੀਂ ਪਤਾ ਆਪਾਂ ਨੂੰ, ਇਹ ਕੱਟ ਦੇ ਕੀਮਤ ਦਾ।
ਹਾਂ, ਕੀਮਤ ਤਾਂ ਸਾਨੂੰ ਪਤਾ ਨਹੀਂ, ਅੰਦਾਜ਼ਾ ਲਾ ਸਕਦੇ ਯਾਰ ਕਰੋੜ ਦੇ ਨੇੜੇ ਹੋਊ,
ਮੰਨ ਲਓ ਵੀ ਤੁਸੀਂ ਹਾਂ, ਕੰਪਨੀ ਚੋਂ ਆ ਕੇ ਪਤਾ ਕਰ ਸਕਦੇ ਹੋ ਮਾਨਤਾ ਦਾ।
ਕਿਉਂਕਿ ਜਿਹੜਾ ਬਈ ਵੀਡੀਓ ਦੇਖੂ ਉਹ ਕੀਮਤ ਤਾਂ ਪੁੱਛਦਾ ਨਹੀਂ ਜਿਹਨੇ ਲੈਣਾ ਇਹ। ਬਾਕੀ ਕਰੋੜ ਦੇ ਨੇੜੇ ਤੁਸੀਂ ਦੇ ਅੰਦਾਜ਼ਾ ਜਿਹਾ ਲਾ ਲਿਓ, ਜੇ ਘੱਟ ਦੇ ਮੈਂ ਪਾ ਦੂੰ ਰੁਪਈਏ। ਤੇ ਬਾਕੀ ਯਾਰ ਚੀਜ਼ ਬਹੁਤ ਘੈਂਟ ਹੈਗੀ। ਹੁਣ ਅਸੀਂ ਨਾ ਤੁਹਾਨੂੰ ਮਾੜਾ ਮੋਟਾ ਇੰਜਨ ਦਿਖਾ ਦਿੰਨੇ ਆ, ਖੋਲ੍ਹਣਾ ਸਾਨੂੰ ਆਉਂਦਾ ਨਹੀਂ, ਕਿਉਂਕਿ ਜੇ ਲੈਣਾ ਹੁੰਦਾ ਤਾਂ ਅਸੀਂ ਇਕੱਲੀ ਇਕੱਲੇ ਦਾ ਇੰਜਨ ਵੀ ਖੋਲ੍ਹ ਕੇ ਦਿਖਾ ਦਿੰਦੇ ਤੁਹਾਨੂੰ। CRDI system ਆ ਸਾਰਾ, 4 ਸਿਲੰਡਰ ਇੰਜਨ ਆ, 4 ਹੀ ਹੋਊਗਾ।
ਚਾਰ ਕਿੰਨੀ? ਚਾਰ ਨਹੀਂ ਹੈਗਾ ਵੀਰੇ।
ਨਹੀਂ ਨਹੀਂ, 4 ਹੀ ਆ, 4 ਹੀ ਹੋਊ ਯਾਰ ਐਡਾ ਸੰਦ
ਹੈ ਬਾਈ ਯਾਰ, ਨਿਊਜ਼ਲਾਂ ਦਾ ਆਪਾਂ ਪਤਾ ਨਹੀਂ ਲੱਗਦਾ ਵੀ ਕਿੰਨੀਆਂ ਨੇ।
ਯਾਰ। ਇਹ ਜੇ ਇੱਕ ਤਾਂ ਹਿਸਾਬ ਤੋਂ ਬਾਹਰ ਆ, 1 2, ਇਹਦਾ 3 ਹੀ ਆ ਓਏ, ਇਹ ਕੀ ਗੱਲ ਬਣ ਗਈ?
ਤਿੰਨ ਨਹੀਂ ਹੈਗੀਆਂ, ਚਾਰ ਨੇ।
ਮੰਨ ਲਾ 4 ਨੇ ਬਈ, 4 ਸਿਲੰਡਰ। ਅਸੀਂ ਅੰਦਾਜ਼ਾ ਲਾ ਰਹੇ ਸੀ ਕਿਉਂਕਿ ਸਾਨੂੰ ਪਤਾ ਤਾਂ ਹੈਗਾ ਸੀ 4 ਹਨਾ।
ਚਾਰ ਨਹੀਂ ਹੈਗਾ, ਵੱਧ ਹੈ, 6 ਸਿਲੰਡਰ ਇੰਜਣ ਆ।
ਨਹੀਂ ਨਹੀਂ, 4 ਹੀ ਹੋਣ ਨਹੀਂ
ਉਹ ਇੰਜਣ ਆ ਉਹੀ ਹੈ, 6 ਸਿਲੰਡਰ ਆ,
ਅੜ ਜਾ ਇੱਧਰ ਦੀ ਦੇਖ ਲੈਨੇ ਜੇ ਕੁਛ ਦੀਂਦਾ।
6 ਸਿਲੰਡਰ ਹੈ
6 ਐਡਾ ਕੁ ਕਿਵੇਂ ਹੋਊ ਨੋਨੀ?
ਬਾਈ ਯਾਰ, 6 ਸਿਲੰਡਰ ਤਾਂ ਹੈਗਾ ਯਾਰ।
ਆਹ ਦੇਖ ਲਓ ਯਾਰ ਕਿੰਨਾ ਕਾ ਨੋਨੀ, ਇਹ ਤਾਂ ਐ ਵੀ ਨਹੀਂ ਪਤਾ ਲੱਗਦਾ ਭੱਠੀ ਕਿੱਥੇ ਆ ਓਏ। ਆਹ ਦੇਖ, ਆਹ ਫਿਲਟਰ ਵਗੈਰਾ
ਆਹ ਮਿਸਤਰੀ ਆ ਗਏ, ਮਿਸਤਰੀ ਨੂੰ ਪੁੱਛੋ। ਅਮਰੀਕ ਸਿੰਘ ਮਿਸਤਰੀ ਆ ਗਏ ਆਪਣੇ ਪੁਰਾਣੇ।
ਜੀ। ਇਹ ਕਿੰਨੇ ਸਿਲੰਡਰ ਆ ਜੀ?
ਇਹ ਕਿੰਨੇ ਸਿਲੰਡਰ ਇੰਜਣ ਆ ਇਹ? ਹੈ
4 ਆ, ਦੇਖ ਤੈਨੂੰ ਆਖੀ ਦੇਣਾ, 4 ਸਿਲੰਡਰ ਇੰਜਨ ਆ, 130 horse power ਦਾ ਇਹ।
30 horse power.
ਜੇ ਮੰਨ ਲਓ ਪ੍ਰੋਬਲਮ ਹੋ ਗਈ, ਆਪਾਂ ਠੀਕ ਕਰਦੇ ਕਰਾਂਗੇ।
ਹਾਂ ਹਾਂ, ਠੀਕ ਕਰਾਂਗੇ।
ਠੀਕ ਹੈ।
ਜ਼ਰੂਰ ਆ।
ਹਾਂ, ਐਕਸਪਰਟ ਮਿਸਤਰੀ ਨੇ ਮੰਨ ਲਓ ਸਾਡੇ।
ਇਹ ਜੇ ਖੁੱਲਦਾ ਖਲਦਾ ਕਿੱਥੋਂ ਅੱਗੋਂ ਕਿ ਖੁੱਲਦਾ ਹੀ ਨਹੀਂ ਹੁੰਦਾ ਇਹ?
ਆ ਸੀ ਚਾਬੀ ਤਾਂ।
ਹੈਂ, ਆ ਇੱਕ ਹੋਰ ਚਾਬੀ ਹੈ ਜੀ, ਆਪਾਂ ਵੀ ਪੱਟੀ। ਆਹ ਦੇਖੋ, ਮਤਲਬ ਖੋਲਣ ਵਾਸਤੇ ਵੀ ਸਿੱਖਣਾ ਪਊ ਆਪਾਂ ਨੂੰ। ਹੈਵੀ ਹੋਊਗਾ ਨੋਨੀ ਚਕਾਈ ਨਾਲ।
ਮਾਰਾ ਹੁਣ ਥੋੜਾ ਥੋੜਾ
ਮੰਨ ਲਾ ਖੁੱਲ੍ਹ ਤਾਂ ਰਿਹਾ ਕਿ ਨਾ, ਤਾਂ ਕੱਲਾ ਬੰਦੀ ਚੱਕ ਲਈ।
ਥੋੜਾ ਦੂਰ। ਇਹ ਏਅਰ ਫਿਲਟਰ ਹੈ,
ਠੀਕ ਹੈ ਜੀ।
ਦੱਸੋ ਮੜੇ, ਦੱਸੋ, ਨੌਲੇਜ ਦਿਓ।
ਬੈਟਰੀ ਆਪ ਦੀ ਤਿਆਰ ਕੀਤੀ ਆ।
ਨਿੱਕੀ ਜੀ jhondeere ਦੀ ਹੈ ਜੀ ਬੈਟਰੀ ਵੀ ਇਹ ਚ।
ਜੌਂਡੀਅਰ ਦੀ ਬੈਟਰੀ, jhondeere ਦੀ ਆਪ ਦੀ ਤਿਆਰ ਕੀਤੀ ਆ।
ਠੀਕ ਆ। ਆਹ ਡੀਜ਼ਲ ਕੂਲਰ ਹੋਊਗਾ, ਆਹ ਇਹਦਾ ਇੱਧਰ ਇੰਟਰਕੂਲਰ ਆ ਗਿਆ।
ਹਾਂ ਹਾਂ,
ਓਏ ਨਹੀਂ, ਫਿਰ ਆਹ ਕੀ ਆ?
ਫਰਿੱਜ ਐਡਾ ਦਾ ਇੰਟਰਕੂਲਰ ਹੈ, ਫਰਿੱਜ ਐਡਾ ਇੰਟਰਕੂਲਰ ਹੈ।
ਕਿਹੜਾ ਜੀ?
ਆ ਤਿੰਨ ਕਿਵੇਂ ਜੀ?
ਤਿੰਨਾ ਦੇਖੋ, ਆ ਤਾਂ ਆਪਣਾ ਟਰਬੋ ਵਾਲਾ ਦੇਖੋ, ਠੰਡੇ ਹੋ ਕੇ ਜਾਂਦੇ ਆ।
ਠੀਕ ਹੈ ਜੀ।
ਆ ਦੂਸਰਾ ਤੇਲ ਵਾਲਾ।
ਇਹ ਕਾ ਸੀ ਉਹ ਨੋਨੀ ਨਿੱਕਾ ਜਿਹਾ,
ਹਾਂ
ਹਾਂ, ਫਿਰ ਇਹ ਥੋੜੀ ਹੈ, ਇਹ ਤਾਂ ਟੈਕਨੋਲੋਜੀ ਹੈ ਇਹ।
ਆ ਦੇਖ,
ਪਰ ਏਸੀ ਵਾਲਾ ਵੀ ਇੱਕ ਹੋਊਗਾ ਨਾ।
ਹਾਂ, ਇੱਕ ਏਸੀ ਵਾਲਾ।
ਤੇ ਉੱਤੋਂ ਦੇਖ ਨੋਨੀ, ਆਏ ਹਾਏ ਹਾਏ,
ਆਹ ਅਲਟਰਨੇਟਰ ਦੇਖ,
ਅਲਟਰਨੇਟਰ ਦੀ ਬੈਲਟ ਦੇਖ ਤੂੰ, ਅਲਟਰਨੇਟ
ਇੰਜਨ ਨੂੰ ਬੈਲਟ ਆਉਂਦੀ ਹੁੰਦੀ ਜਿਵੇਂ।
ਇਹਦੀ ਟਰਬੋ ਨਹੀਂ ਹੈਗੀ।
ਸਲੈਂਸਰ ਦੇਖ,
ਆਹਾ ਬਈ,
ਆ ਪੱਠੀ
ਇਹਦੀ ਟਰਬੋ ਟਰਬੋ ਨਹੀਂ ਹੈਗੀ ਨਾ। ਉਧਰ ਆ ਓਏ,
ਟਰਬੋ ਹੈਗੀ ਆ।
ਚਾਰ ਸਿਲੰਡਰ ਨੂੰ ਨਹੀਂ, ਮੈਂ ਤੈਨੂੰ ਆਖਿਆ ਤਾਂ ਹੈਗਾ ਆਪਾਂ ਹੀ ਲੈ ਲਈਏ।
ਉਹ ਟਰਬੋ
ਹੈ। ਫਿਰ ਮਕਾਇਆ, ਫਿਰ ਕਿਰਾਇਆ ਕਰਾਂਗੇ ਮੁਕਾਬਲੇ।
ਯਾਰ, ਇੱਕ ਹਿਸਾਬ ਲਾ ਲਾ ਨਾ, ਕੰਪਨੀਆਂ ਨਿੱਕੀ ਜਿਹੀ ਚੀਜ਼ ਬਣਾਤਾ ਐਡਾ ਨਾ ਸਿਸਟਮ ਜਿਹਾ।
tractor ਵੀ ਥੋੜਾ ਵੱਡਾ।
130 ਲੀਟਰ ਦੀ ਟੈਂਕੀ ਆ
30 ਦੀ 165 ਦੀ ਯੂਰੀਆ ਵਾਲਾ ਜੀ ਇਹ।
ਨਾ, 165 ਦੀ। ਹਾਂ, 14 ਲੀਟਰ ਯੂਰੀਆ ਪੁੱਠੀ
ਠੀਕ ਹੈ।
14 ਲੀਟਰ ਯੂਰੀਆ
ਹੁਣ ਯੂਰੀਆ ਕਿੰਨੇ ਕੁ ਟਾਈਮ 'ਚ ਮੁੱਕ ਜਾਂਦੀ ਹੈ ਇਹਦੀ?
ਆ ਦੱਸਦੇ ਆ ਬੱਚੇ ਨੂੰ।
ਆ ਜੇ ਯੂਰੀਆ ਪੈਂਦੀ ਹੈ, ਇਹ 'ਚ ਡੀਜ਼ਲ ਪੈਂਦਾ।
ਹਾਂ, ਇਹ ਤੇਲ ਮਿਲਣ ਵਾਲੀ ਗੇਜ ਆ।
ਠੀਕ ਹੈ ਜੀ। ਇਹ ਵੈਸੇ ਕਿੰਨਾ ਕੁ ਖਰਚਾ ਹੁੰਦਾ ਜੀ ਇਹਦਾ tractor ਦਾ, ਜਦੋਂ ਆਪਾਂ ਚਲਾਉਣੇ ਆ ਘੰਟੇ ਦਾ?
ਅੱਜ ਤਾਂ ਬਈ ਅਸੀਂ ਵੀ ਹੁਣੀ ਲਿਆਂਦਾ ਜੀ, ਘਰੇ ਤੂੰ ਮਾਰੀ ਜਾਈਏ ਐਵੇਂ।
ਠੀਕ ਆ, ਹੋਊਗਾ 15 ਲੀਟਰ ਦਾ, 15 20, ਕਿਉਂਕਿ ਠੀਕ ਆ।
100 ਕਿੱਲਾ ਵੱਢੂ ਹੱਥ ਨੂੰ।
ਬੇਲਰ ਤੇ ਲਾਉਣਾ ਇਹ
ਉਹ ਤਾਂ ਹਾਂ, ਬੇਲਰ ਤੇ ਆ, ਬੇਲਰ ਤੇ ਆ। ਛੋਟੇ ਏਰੀਏ 'ਚ ਜਾ ਰਹੇ ਮਾਖੇ।
ਲਈ ਇਤਨੀ ਰਿਹਾ ਮਾਖੇ
ਹਾਂ, 8 tractor ਆਏ ਪਏ ਨੇ ਉਹਦੇ, ਆ 4 5 ਉਹਦੇ ਖੜੇ ਨੇ ਚਾਰ।
ਚਮਾਖੇ ਆ
ਮਾਖੇ ਵਾਲਾ।
ਹਾਂ।
51 30।
ਲੈ ਵੀ ਮਾਖੇ ਵਾਲੇ ਗੱਭਰੂ ਨੇ ਲੱਤਾ।
ਹੁਣ ਤੁਹਾਨੂੰ ਚਲਾ ਕੇ ਵੀ ਦਿਖਾ ਦਾਂਗੇ ਨੇੜੇ।